ਤੁਹਾਡੀ ਮਿਸਿਸ ਨੇ ਤੁਹਾਨੂੰ ਧੋਖਾ ਕਿਵੇਂ ਦਿੱਤਾ?
ਮੇਰੀ ਮਿਸਿਸ ਨੇ ਸਾਨੂੰ ਧੋਖਾ ਇਸ ਤਰ੍ਹਾਂ ਦਿੱਤਾ ਜੀ, ਅਸੀਂ ਉਹਨਾਂ ਦੇ ਘਰੇ ਆਉਣ ਜਾਣ ਲੱਗ ਗਏ ਜੀ।
ਕਿਹਦੇ ਕਿਹਦੇ ਘਰੇ?
ਚਮਕੌਰ ਸਿੰਘ ਦੇ ਜੀ।
ਤੁਹਾਡੇ ਪਿੰਡ ਦੇ ਨੇ ਉਹ?
ਮੇਰੇ ਪਿੰਡ ਦੇ ਨੇ ਜੀ, ਸਾਬਕਾ ਸਰਪੰਚ ਨੇ।
ਤੁਹਾਡੇ ਦੋਸਤ ਸੀ ਉਹ ਪਹਿਲਾਂ?
ਪਹਿਲਾਂ ਮੇਰਾ ਦੋਸਤ ਜੀ। ਗੱਲਬਾਤ ਇਸ ਤਰ੍ਹਾਂ ਹੋਈ ਜੀ, ਇਹਨਾਂ ਨੇ ਆਪਸ ਵਿੱਚ ਸੰਬੰਧ ਬਣਾ ਲਏ, ਇਹ ਆਪਸ ਵਿੱਚ ਇਹਨਾਂ ਨੇ ਫੋਨ ਰੱਖ ਲਏ। ਮੈਨੂੰ ਸਬੂਤ ਇਸ ਤਰ੍ਹਾਂ ਮਿਲੇ, ਪਤਾ ਇਸ ਤਰ੍ਹਾਂ ਲੱਗਿਆ ਜੀ। ਮੇਰੀ ਬੇਟੀ ਜਦੋਂ ਆਈ, WhatsApp ਦੇ ਉੱਤੇ ਕਾਲ ਰਿਕਾਰਡਰ ਲਾਤਾ ਇਹਨਾਂ ਨੇ। ਪਹਿਲਾਂ ਹਫ਼ਤਾ ਰਿਕਾਰਡ ਨਹੀਂ ਹੋਈ ਕਾਲ ਕੋਈ, ਫਿਰ ਹਫ਼ਤੇ ਬਾਅਦ ਆਪਣੇ ਆਪ ਹੋਣ ਲੱਗ ਗਈ। ਫਿਰ ਜਦੋਂ ਮੈਂ ਹਸਪਤਾਲ ਵਿੱਚ ਦਾਖਲ ਸੀ, ਜਿਹੜੀ ਮਨਦੀਪ ਕੌਰ ਹੈ ਉਹ ਉੱਥੇ ਲੱਗੀ ਹੋਈ ਸੀ ਹਸਪਤਾਲ 'ਚ। ਉਹਨੂੰ ਇਹ ਕਹਿ ਰਹੀ ਆ ਰਿਕਾਰਡਿੰਗ ਦੇ ਵਿੱਚ ਵੀ ਮਨਦੀਪ ਉਹਦਾ ਕੰਮ ਕਰ ਜਾ ਕੇ ਛੇਤੀ। ਕੁਲਵਿੰਦਰ ਕੌਰ ਆ ਇੱਕ ਜੀ, ਉਹ ਰਿਕਾਰਡਿੰਗ ਦੇ ਵਿੱਚ ਆਈ ਹੈ, ਉਹ ਇਹਨੂੰ ਦਵਾਈ ਦੇ ਕੇ ਗਈ ਹੈ।
ਕਾਹਦੀ ਦਵਾਈ ਦੇ ਕੇ ਗਈ ਆ?
ਦਵਾਈ ਮੈਨੂੰ ਤਾਂ ਪਤਾ ਨਹੀਂ ਜੀ, ਮੈਨੂੰ ਲੈਟਰੀਆਂ ਲੱਗ ਗਈਆਂ ਜੀ। 2 ਦਿਨ ਜਾ ਕੇ ਹਸਪਤਾਲ 'ਚ ਮੇਰੇ ਬੰਦ ਨਹੀਂ ਹੋਈ। ਮੇਰੇ ਕੋਲ ਰਿਕਾਰਡਿੰਗਾਂ ਨੇ, ਮੈਂ ਚਾਹੇ ਭਗਵੰਤ ਮਾਨ ਮੈਨੂੰ ਬੁਲਾ ਲਵੇ ਜੀ, ਮੈਂ ਉਹਨੂੰ ਸੁਣਾਉਣ ਨੂੰ ਤਿਆਰ ਹਾਂ। ਮੈਨੂੰ ਨਸ਼ਾ ਖਵਾਉਂਦੇ ਰਹੇ ਇਹ, ਅਤੇ ਮੈਨੂੰ ਇਹ ਨਾਭੇ ਕਿਤੇ ਲੈ ਗਏ ਹੋਣੇ, ਲੈ ਕੇ ਲਿਜਾ ਕੇ ਉੱਥੋਂ ਮੇਰੇ ਤੋਂ 2.5 ਕਿੱਲੇ, ਮੇਰੇ ਕੋਲ 4 ਕਿੱਲੇ ਨੇ, 2.5 ਕਿੱਲੇ ਮੇਰੇ ਤੋਂ ਨਾਂ ਕਰਵਾ ਲਏ ਇਹਨਾਂ ਨੇ ਜੀ। ਘਰ ਬਰਬਾਦ ਕਰਤਾ ਜੀ ਮੇਰਾ, ਮੈਂ ਰੋਟੀ ਤੋਂ ਮੁਹਤਾਜ ਕਰਤਾ, ਮੇਰੀ ਬੁਰੀ ਹਾਲਤ ਕਰਤੀ, ਜਾਣੀ ਮੇਰਾ ਲੀਵਰ ਵੀ ਖਰਾਬ ਹੋ ਗਿਆ ਜੀ। ਕੋਈ ਇਤਬਾਰ ਨਾ ਕਰੇ ਜੀ ਕਿਸੇ ਜਨਾਨੀ ਤੇ ਤਾਂ ਬਿਲਕੁਲ ਨਹੀਂ। ਮੈਂ ਮੇਰੇ ਬੱਚੇ ਦਾ ਮਾਰਾ ਬੈਠਾ, ਨਹੀਂ ਤਾਂ ਮੈਂ ਖੁਦਕੁਸ਼ੀ ਕਰ ਲੈਂਦਾ ਹੁਣ।
ਅਕਸਰ ਦੇਖਦੇ ਹਾਂ ਕਿ ਪਤਨੀਆਂ ਆਪਣੇ ਪਤੀ ਨਾਲ ਧੋਖਾ ਧੜੀ ਕਰਦੀਆਂ ਨੇ। ਸੋ ਹਲਕਾ ਨਾਭਾ ਦਾ ਪਿੰਡਾ ਗੁਣੀਕੇ, ਉੱਥੇ ਦਾ ਇੱਕ ਮਾਮਲਾ ਸਾਹਮਣੇ ਆਇਆ। ਅਸੀਂ ਪਹੁੰਚੇ ਹੋਏ ਹਾਂ ਕਿ ਇੱਕ ਪਤਨੀ ਨੇ ਆਪਣੇ ਪਤੀ ਨਾਲ ਅਤੇ ਉਹਨਾਂ ਦੇ ਪਤੀ ਦਾ ਜੋ ਦੋਸਤ ਆ, ਉਹਨਾਂ ਨੇ ਧੋਖਾਧੜੀ ਕੀਤੀ ਆ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਈ ਜੀ ਹੋਰੀਂ, ਵੀ ਜੀ ਕੀ ਨਾਮ ਆ ਆਪਣਾ?
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ, ਪਿੰਡ ਗੁਣੀਕੇ ਹੈ ਜੀ।
ਠੀਕ ਹੈ, ਕੀ ਕਰਦੇ ਹੋ ਤੁਸੀਂ?
ਮੈਂ ਐਕਸ ਸਰਵਿਸਮੈਨ ਆ ਜੀ, ਫੌਜ ਦੇ ਵਿੱਚ ਰਿਟਾਇਰ ਹੋ ਕੇ ਆਇਆ ਜੀ।
ਠੀਕ ਹੈ, ਮਾਮਲਾ ਕੀ ਆ ਗੁਰਮੇਲ ਸਿੰਘ ਜੀ?
ਮਾਮਲਾ ਇਸ ਤਰ੍ਹਾਂ ਜੀ, ਮੇਰਾ ਦੋਸਤ ਸੀ ਪਿੰਡ ਦੇ ਵਿੱਚ ਹੀ ਅਤੇ ਉੱਧਰੋਂ ਜਿਹੜੀ ਕੁੜੀ ਸੀ ਉਹ ਵੀ ਮੇਰਾ ਦੋਸਤ ਸੀ।
ਜੀ,
ਉਹ ਕਹਿੰਦਾ ਵੀ ਤੂੰ ਰਿਸ਼ਤਾ ਕਰਵਾ ਦੇ, ਜਿਵੇਂ ਮਰਜ਼ੀ ਉਹ ਕਰ।
ਠੀਕ ਹੈ। ਨਹੀਂ, ਪਹਿਲਾਂ ਇਹ ਦੱਸੋ ਤੁਹਾਡੀ ਮਿਸਿਸ ਦਾ ਨਾਮ ਕੀ ਹੈ ਜੀ?
ਸੁਖਵਿੰਦਰ ਕੌਰ।
ਠੀਕ ਹੈ।
ਹਾਂ ਜੀ।
ਤੇ ਤੁਹਾਡੀ ਮਿਸਿਸ ਨੇ ਤੁਹਾਨੂੰ ਧੋਖਾ ਕਿਵੇਂ ਦਿੱਤਾ?
ਮੇਰੀ ਮਿਸਿਸ ਨੇ ਸਾਨੂੰ ਧੋਖਾ ਇਸ ਤਰ੍ਹਾਂ ਦਿੱਤਾ ਜੀ, ਅਸੀਂ ਉਹਨਾਂ ਦੇ ਘਰੇ ਆਉਣ ਜਾਣ ਲੱਗ ਗਏ ਜੀ, ਰਿਸ਼ਤਾ ਵੀ ਹੋ ਗਿਆ ਸਾਰਾ ਕੁਛ ਹੋ ਗਿਆ।
ਕਿਹਦੇ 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 ਘਰੇ?
ਚਮਕੌਰ ਸਿੰਘ ਦੇ ਜੀ।
ਠੀਕ ਹੈ, ਤੁਹਾਡੇ ਪਿੰਡ ਦੇ ਨੇ ਉਹ?
ਮੇਰੇ ਪਿੰਡ ਦੇ ਨੇ ਜੀ, ਸਾਬਕਾ ਸਰਪੰਚ ਨੇ।
ਅੱਛਾ ਅੱਛਾ, ਤੁਹਾਡੇ ਦੋਸਤ ਸੀ ਉਹ ਪਹਿਲਾਂ?
ਹਾਂ ਜੀ। ਪਹਿਲਾਂ ਮੇਰਾ ਦੋਸਤ ਸੀ।
ਠੀਕ ਹੈ।
ਹਾਂ ਜੀ।
ਅੱਛਾ, ਜਾਣੀ ਕਿ ਆਉਣਾ ਜਾਣਾ ਸੀ, ਤੁਸੀਂ ਉਹਨਾਂ ਦੇ ਘਰ ਜਾਂਦੇ ਸੀ, ਉਹ ਤੁਹਾਡੇ ਘਰ ਆਉਂਦੇ ਸੀ?
ਹਾਂ ਜੀ, ਇਸ ਤਰ੍ਹਾਂ ਹੀ ਸੀ।
ਠੀਕ ਹੈ, ਗੱਲਬਾਤ ਕੀ ਹੋਈ?
ਹਾਂ ਜੀ।
ਗੱਲਬਾਤ ਇਸ ਤਰ੍ਹਾਂ ਹੋਈ ਜੀ, ਇਹਨਾਂ ਨੇ ਆਪਸ ਵਿੱਚ ਸੰਬੰਧ ਬਣਾ ਲਏ।
ਜੀ।
ਇਹ ਆਪਸ ਵਿੱਚ ਇਹਨਾਂ ਨੇ ਫੋਨ ਰੱਖ ਲਏ। ਮੈਨੂੰ ਉੱਗ ਸੁੱਗ ਲੱਗੀ, ਕਹਿੰਦੇ ਵੀ ਫੋਨ ਨੇ ਇਹਨਾਂ ਕੋਲ ਦੋ। ਮੈਂ ਕਿਹਾ ਵੀ ਇਸ ਤਰ੍ਹਾਂ ਹੁਣ ਮੈਂ ਬਿਨਾਂ ਸਬੂਤ ਤੋਂ ਲੜਾਈ ਮੈਂ ਲੜਦਾ ਨਹੀਂ ਹੈਗਾ, ਨਾ ਮੈਨੂੰ ਮੈਂ ਲੜ ਸਕਦਾ।
ਨਹੀਂ, ਪਹਿਲਾਂ ਗੁਰਮੇਲ ਸਿੰਘ ਜੀ ਇਹ ਦੱਸੋ, ਤੁਸੀਂ ਫੌਜ ਚੋਂ ਕਦੋਂ ਆਏ, ਕਦੋਂ ਰਿਟਾਇਰਮੈਂਟ ਲਈ, ਕਿੰਨਾ ਸਮਾਂ ਹੋ ਗਿਆ ਤੁਹਾਨੂੰ? ਤੁਹਾਡੀ ਮਿਸਿਸ ਤੁਹਾਡੇ ਨਾਲ ਰਹਿੰਦੀ ਸੀ ਜਾਂ ਇੱਥੇ ਰਹਿੰਦੀ ਸੀ, ਉਹ ਜਾਣਕਾਰੀ ਦਿਓ।
ਮਿਸਜ ਜੀ ਸਰ ਤਕਰੀਬਨ ਜਿੰਨਾ ਚਿਰ ਮੈਂ ਨੌਕਰੀ ਕਰੀ ਹੈ 15 ਸਾਲ, ਮੇਰੇ ਨਾਲ ਰਹੀ ਹੈ। ਇੱਕ ਅੱਧਾ ਸਾਲ ਜ਼ਰੂਰ ਘਰੇ ਰਹੀ ਹੈ, ਮੇਰੇ ਨਾਲ ਹੀ ਰਹੀ ਹੈ। ਮੇਰੇ ਮਾਂ ਬਾਪ ਨੂੰ ਵੀ ਰੋਟੀ ਨਹੀਂ ਇਹਨਾਂ ਨੇ ਦਿੱਤੀ ਹੈਗੀ।
ਠੀਕ ਹੈ।
ਅਤੇ ਹੁਣ ਉੱਧਰੋਂ ਇਸ ਤਰ੍ਹਾਂ ਵੀ ਸੰਬੰਧ ਇਹਨਾਂ ਨੇ ਆਪਸ ਵਿੱਚ ਸੰਬੰਧ ਬਣਾ ਲਏ। ਉਹਦੀਆਂ ਮੇਰੇ ਕੋਲ ਕਾਲ ਰਿਕਾਰਡਾਂ ਪਈਆਂ ਨੇ ਜੀ, ਪ੍ਰੂਫ ਪੂਰੇ ਨੇ ਜੀ।
ਠੀਕ ਹੈ। ਨਹੀਂ, ਤੁਹਾਡੇ ਬੱਚੇ ਕਿੰਨੇ ਨੇ ਗੁਰਮੇਲ ਸਿੰਘ?
ਜਿਹੜਾ ਮੇਰੇ ਦੋ ਬੱਚੇ ਨੇ, ਇੱਕ ਬੇਟਾ ਇੱਕ ਬੇਟੀ ਹੈ। ਬੇਟੀ ਮੇਰੀ ਕੈਨੇਡਾ PR ਹੈ ਜੀ, ਅਤੇ ਬੇਟਾ ਮੇਰੇ ਨਾਲ ਪਲੱਸ 2 'ਚ ਪੜ੍ਹਦਾ ਜੀ ਇੱਥੇ।
ਜੀ। ਠੀਕ ਹੈ, ਯਾਨੀ ਕਿ ਬੇਟੇ ਦੀ ਉਮਰ 17-18 ਸਾਲ ਆ ਹੁਣ।
ਹਾਂਜੀ, 17-18 ਸਾਲ ਹੈ ਜੀ। ਹਾਂਜੀ।
ਠੀਕ ਹੈ। ਨਹੀਂ, ਜਦੋਂ ਤੁਸੀਂ ਛੁੱਟੀ ਆਏ ਤੁਹਾਨੂੰ ਸ਼ੱਕ ਕਿਵੇਂ ਹੋਈ, ਤੁਹਾਨੂੰ ਗੱਲਬਾਤ ਦਾ ਕਿਵੇਂ ਪਤਾ ਲੱਗਿਆ ਕਿ ਸਾਡੇ ਨਾਲ ਧੋਖਾਧੜੀ ਹੋ ਰਹੀ?
ਨਹੀਂ ਜੀ, ਪਹਿਲਾਂ ਕੋਈ ਜਾਂ ਛੁੱਟੀ ਆਉਣ ਦੀ ਤਾਂ ਗੱਲ ਨਹੀਂ ਸੀ ਕੋਈ ਵੀ, ਉਦੋਂ ਤਾਂ ਕੋਈ ਗੱਲਬਾਤ ਨਹੀਂ ਸੀ, ਇਹਨੂੰ ਮੈਂ ਜਾਣਦਾ ਵੀ ਹੈ ਨਹੀਂ ਸੀ।
ਜੀ। ਠੀਕ ਹੈ।
ਇਹ ਤਾਂ ਮੈਂ ਉਹ ਕੁੜੀ ਕਰਕੇ ਇਹਨਾਂ 'ਚ ਫਸ ਗਿਆ ਵੀ ਚੱਲ ਮੈਂ ਵਧੀਆ ਰਿਸ਼ਤਾ ਕਰਾ ਦਿੰਦਾ ਜੀ, ਪਰ ਇਹ ਮੇਰੇ ਨਾਲ ਹੀ ਧੋਖਾ ਕਰ ਗਿਆ ਜੀ।
ਠੀਕ ਹੈ। ਰਿਸ਼ਤਾ ਕਿਹਦਾ ਕਰਾਇਆ ਸੀ ਤੁਸੀਂ?
ਇਹਦੇ ਮੁੰਡੇ ਨੂੰ ਕਰਵਾਇਆ ਸੀ, ਮੇਰੇ ਦੋਸਤ ਦੀ ਕੁੜੀ ਦਾ ਜੀ, ਉਹ PR ਸੀ ਕੈਨੇਡਾ ਜੀ।
ਠੀਕ ਹੈ।
ਹਾਂ ਜੀ, ਇਹਨਾਂ ਨੇ ਕੋਈ ਖਰਚਾ ਨਹੀਂ ਕਰਿਆ ਜੀ, ਸਾਰਾ ਖਰਚਾ ਉਹਨਾਂ ਨੇ ਆਪ ਕਰਿਆ ਜੀ।
ਠੀਕ ਹੈ।
ਉਹ ਅਜੇ ਮੇਰੇ ਨਾਲ ਲੜਦੇ ਨੇ। ਮੈਂ ਕਿਹਾ ਹੁਣ ਮੈਨੂੰ ਕੀ ਪਤਾ ਜੀ ਵੀ ਇਹ ਜਿਹਾ ਗੰਦਾ ਬੰਦਾ ਨਿਕਲੂਗਾ।
ਅੱਛਾ, ਤੁਸੀਂ ਯਾਨੀ ਕਿ ਵਿਚੋਲੇ ਬਣੇ ਉਹਨਾਂ ਦੇ ਬੱਚਿਆਂ ਦੇ?
ਹਾਂ, ਮੈਂ ਵਿਚੋਲਾ ਬਣਿਆ ਜੀ।
ਠੀਕ ਹੈ। ਤੁਹਾਨੂੰ ਕੀ ਲੱਗਦਾ ਜਦੋਂ ਤੁਸੀਂ ਵਿਚੋਲੇ ਬਣੇ ਉਦੋਂ ਤੋਂ ਮਤਲਬ ਸੰਬੰਧ ਬਣੇ ਨੇ ਇਹਨਾਂ ਦੇ ਆਪਸ ਵਿੱਚ?
ਹਾਂ ਜੀ, ਉਦੋਂ ਤੋਂ ਬਣੇ ਨੇ।
ਠੀਕ ਹੈ।
ਜਦੋਂ ਤੋਂ ਵਿਚੋਲਾ ਮੈਂ ਬਣਿਆ, ਉਦੋਂ ਤੋਂ ਸੰਬੰਧ ਬਣੇ ਨੇ ਜੀ ਉਹਨਾਂ ਦੇ।
ਠੀਕ ਹੈ।
ਹਾਂ,
ਤੇ ਉਸ ਤੋਂ ਬਾਅਦ ਹੁਣ ਕਦੋਂ ਤੋਂ ਤੁਹਾਡੀ ਪਤਨੀ ਹੁਣ ਕਿੱਥੇ ਆ ਤੇ ਕਦੋਂ ਤੁਹਾਨੂੰ ਪੂਰਾ ਪਤਾ ਲੱਗਿਆ, ਕੋਈ ਸਬੂਤ ਮਿਲੇ ਫਿਰ ਤੁਹਾਨੂੰ?
ਮੈਨੂੰ ਸਬੂਤ ਇਸ ਤਰ੍ਹਾਂ ਮਿਲੇ, ਪਤਾ ਇਸ ਤਰ੍ਹਾਂ ਲੱਗਿਆ ਜੀ, ਮੇਰੀ ਬੇਟੀ ਜਦੋਂ ਆਈ, ਉਹ WhatsApp ਦੇ ਉੱਤੇ ਕਾਲ ਰਿਕਾਰਡਰ ਲਾ ਤਾ ਇਹਨਾਂ ਨੇ।
ਜੀ।
ਪਹਿਲਾਂ ਹਫ਼ਤਾ ਰਿਕਾਰਡ ਨਹੀਂ ਹੋਈ ਕਾਲ ਕੋਈ, ਫਿਰ ਹਫ਼ਤੇ ਬਾਅਦ ਆਪਣੇ ਆਪ ਹੋਣ ਲੱਗ ਗਈ। ਮੇਰਾ ਬੇਟਾ ਗੇਮ ਦੇ ਬਹਾਨੇ ਆਪਦੀ ਮਾਂ ਦਾ ਫੋਨ ਲੈ ਕੇ ਰਿਕਾਰਡਿੰਗ ਕੱਢ ਕੇ ਆਪਣੀ ਦੀਦੀ ਨੂੰ ਭੇਜ ਦਿੰਦਾ, ਯਾਨੀ ਕਿ ਮੇਰੀ ਕੁੜੀ ਨੂੰ ਜੀ।
ਜੀ।
ਅਤੇ ਫਿਰ ਜਦੋਂ ਮੈਂ ਹਸਪਤਾਲ ਵਿੱਚ ਦਾਖਲ ਸੀ, ਜਿਹੜੀ ਮਨਦੀਪ ਕੌਰ ਹੈ, ਪਿੰਡ ਬਖੋਪੀਰ ਦੀ ਨੂੰਹ ਹੈ ਜੀ, ਉਹ ਉੱਥੇ ਲੱਗੀ ਹੋਈ ਸੀ ਹਸਪਤਾਲ 'ਚ।
ਠੀਕ ਹੈ।
ਉਹਨੂੰ ਇਹ ਕਹਿ ਰਹੀ ਆ ਰਿਕਾਰਡਿੰਗ ਦੇ ਵਿੱਚ ਵੀ ਮਨਦੀਪ ਉਹਦਾ ਕੰਮ ਕਰ ਜਾ ਕੇ ਛੇਤੀ, ਵੀ ਜਿਹੜਾ ਜਦ ਆਪਾਂ ਨੇ ਇਹਨੂੰ ਉਹੀ ਕਰਨਾ ਵੀ ਮਤਲਬ ਮਾਰਨਾ, ਉਹੀ ਕਰਨਾ ਤਾਂ ਹੋਰ ਕੀ ਹੋ ਗਿਆ, ਉਹੀ ਕਰਨਾ ਜੀ।
ਅੱਛਾ। ਠੀਕ ਹੈ।
ਹੋਰ ਮੈਨੂੰ ਕੀ ਕਰਨਾ ਡਾਕਟਰਾਂ ਤੋਂ ਇਲਾਵਾ ਜੀ, ਵੀ ਜਦ ਆਪਾਂ ਨੇ ਇਹਨੂੰ ਉਹੀ ਕਰਨਾ, ਤੂੰ ਜਾ ਕੇ ਛੇਤੀ ਕਰ, ਨਹੀਂ ਤਾਂ ਫਿਰ ਉਹਨੂੰ ਪਰਸੋਂ ਨੂੰ ਤਾਂ ਉਹਨੂੰ ਛੁੱਟੀ ਦੇ ਦੇਣਗੇ।
ਅੱਛਾ, ਨਹੀਂ ਕੀ ਕਰ ਫਿਰ ਕੀ ਕੀਤਾ ਉਹਨਾਂ ਨੇ?
ਵੀ ਤੂੰ ਉਹਨਾਂ ਨੇ ਕੁਛ ਨਹੀਂ ਕਰਿਆ ਜੀ।
ਜੀ।
ਉਹਨੂੰ ਕਹਿੰਦੇ ਵੀ ਇਹ ਉਹ ਛੁੱਟੀ ਲੈ ਕੇ ਮਤਲਬ ਆਪਦੇ ਘਰੇ ਬਹਿ ਗਈ ਜੀ।
ਜੀ।
ਅਤੇ ਫਿਰ ਇਹਨਾਂ ਨੇ ਫੋਨ ਜਦੋਂ ਕਰਿਆ, ਮੈਨੂੰ ਫੋਨ ਤੋਂ ਹੀ ਪਤਾ ਲੱਗਿਆ ਸਾਰੀਆਂ ਗੱਲਾਂ ਜੀ ਇਹ। ਜਦ ਉਹਨਾਂ ਨੇ ਫੋਨ ਕਰਿਆ, ਉਹ ਕਹਿੰਦੀ ਮੈਂ ਛੁੱਟੀ 'ਤੇ ਆ, ਵੀ ਮੈਂ ਪਰਸੋਂ ਨੂੰ ਜਾਊਂ, ਇੰਨੀ ਛੇਤੀ ਛੁੱਟੀ ਨਹੀਂ ਮਿਲਦੀ ਹੈਗੀ। ਪਤਾ ਨਹੀਂ ਉਹਨੇ ਕੰਮ ਕਰਨਾ ਸੀ ਜਾਂ ਨਹੀਂ ਕਰਨਾ ਜੀ, ਉਹ ਗੱਲ ਦਾ ਨਹੀਂ ਐਵੇਂ ਕਹਿ ਸਕਦੇ ਜੀ, ਮੈਨੂੰ ਪਤਾ ਜੀ।
ਜੀ।
ਅਤੇ ਬਾਕੀ ਕੁਲਵਿੰਦਰ ਕੌਰ ਆ ਇੱਕ ਜੀ, ਉਹ ਰਿਕਾਰਡਿੰਗ ਦੇ ਵਿੱਚ ਆਈ ਹੈ, ਉਹ ਇਹਨੂੰ ਦਵਾਈ ਦੇ ਕੇ ਗਈ ਹੈ ਜੀ।
ਅੱਛਾ, ਕਾਹਦੀ ਦਵਾਈ ਦੇ ਕੇ ਗਈ ਆ?
ਦਵਾਈ ਮੈਨੂੰ ਤਾਂ ਪਤਾ ਨਹੀਂ ਜੀ, ਮੈਨੂੰ ਲੈਟਰੀਆਂ ਲੱਗ ਗਈਆਂ ਜੀ।
ਜੀ।
2 ਦਿਨ ਜਾ ਕੇ ਹਸਪਤਾਲ 'ਚ ਮੇਰੇ ਬੰਦ ਨਹੀਂ ਹੋਈਆਂ ਜੀ।
ਅੱਛਾ।
ਇਹਨਾਂ ਨੂੰ ਤਾਂ ਇਸ ਤਰ੍ਹਾਂ ਸੀ ਵੀ ਹਸਪਤਾਲ ਦੇ ਵਿੱਚ ਇਹ ਮਰ ਜਾਵੇ, ਅਸੀਂ ਇਹਦਾ ਸਾਰਾ ਕੁਝ ਵੇਚ ਕੇ ਆਪਦਾ ਚੱਲੀਏ ਕਿਤੇ।
ਅੱਛਾ, ਜਾਣੀ ਕਿ ਮਨਸਾ ਮਾਰਨ ਦੀ ਸੀ ਕਿ ਸਾਫ਼ ਕਰਦੀ ਹੈ ਰਸਤਾ।
ਮਨਸਾ ਪੱਕਾ ਸਾਫ਼ ਹੈ ਜੀ, ਮੇਰੇ ਕੋਲ ਰਿਕਾਰਡਿੰਗਾਂ ਨੇ, ਮੈਂ ਚਾਹੇ ਭਗਵੰਤ ਮਾਨ ਮੈਨੂੰ ਬੁਲਾ ਲਵੇ ਜੀ, ਮੈਂ ਉਹਨੂੰ ਸੁਣਾਉਣ ਨੂੰ ਤਿਆਰ ਹਾਂ ਜੀ।
ਜੀ ਜੀ।
ਜੇ ਨਾ ਰਿਕਾਰਡਿੰਗਾਂ ਦੇ ਵਿੱਚ ਲਿਖਿਆ ਹੋਇਆ ਵੀ ਨਾ ਹੋਇਆ ਵੀ ਇਹਨੂੰ ਮਾਰਨ ਦੀ ਸਾਜ਼ਿਸ਼ ਹੈ, ਤਾਂ ਮੈਨੂੰ ਜੋ ਮਰਜ਼ੀ ਕਰ ਦੇਣਾ।
ਠੀਕ ਹੈ। ਹੁਣ ਤੁਹਾਡੀ ਪਤਨੀ ਤੁਹਾਡੇ ਨਾਲ ਕਦੋਂ ਤੋਂ ਰਹਿੰਦੀ ਸੀ, ਕਦੋਂ ਤੋਂ ਕਿਤੇ ਗਈ ਆ ਜਾਂ ਹੁਣ ਕਿੱਥੇ ਆ ਇਸ ਟਾਈਮ?
ਹੁਣ ਇਸ ਟਾਈਮ 'ਤੇ 2 ਸਾਲ ਤੋਂ 2-2.5 ਸਾਲ ਹੋ ਗਏ ਜੀ ਤਕਰੀਬਨ।
ਜੀ।
ਚਮਕੌਰ ਸਾਬਕਾ ਸਰਪੰਚ ਹੈ ਜਿਹੜਾ, ਉਹ ਉਹਨੂੰ ਰੱਖੀ ਬੈਠਾ ਗੁਪਤ ਜਗ੍ਹਾ 'ਤੇ ਨਾਭੇ ਕਿਤੇ।
ਜੀ।
ਨਾਭੇ ਹੋਊਗੀ, ਮੈਨੂੰ ਤਾਂ ਐ ਸ਼ੱਕ ਨਾਭੇ ਦੀ ਲੱਗਦੀ ਹੈ ਵੀ ਨਾਭੇ ਰੱਖੀ ਬੈਠਾ, ਉਹਦੇ 'ਤੇ ਖਰਚਾ ਕਰਦਾ ਸਾਰਾ, ਉਹਦੇ 'ਤੇ ਉਹ ਕਰ ਰਿਹਾ ਬਸ ਉਹ।
ਠੀਕ ਹੈ। ਨਹੀਂ
ਉਹਨੂੰ ਕੋਈ ਗੱਲ ਨਹੀਂ ਦੱਸਦਾ ਇਹ ਜਾ ਕੇ। ਮੇਰਾ ਬੇਟਾ ਵੀ ਕਹਿ ਰਿਹਾ ਸੀ ਵੀ ਮੈਂ ਤਾਂ ਆਪਦੀ ਮੰਮੀ ਨੂੰ ਲਿਆਉਣਾ, ਮਾਂ ਭਾਈ ਲਿਆਉਣਾ ਤਾਂ ਲਿਆਇਆ ਤੂੰ।
ਜੀ।
ਅਤੇ ਉਹਨਾਂ ਦੇ ਘਰੇ ਜਾ ਕੇ ਇਹਨੇ ਦੱਸਿਆ, ਉਹਨੇ ਉਹ ਕੋਈ ਗੱਲ ਨਹੀਂ ਕਰਦਾ, ਉਹਨੂੰ ਕੁਛ ਨਹੀਂ ਦੱਸਦਾ, ਤਾਂ ਉਹ ਗੁੰਮਰਾਹ ਕਰ ਰੱਖੀ ਆ ਉਹ।
ਠੀਕ ਹੈ।
ਹਾਂਜੀ, ਇਹ ਸਾਰੀ ਕਰੀ ਕਰਾਈ ਮੇਰੀ ਘਰ ਵਾਲੀ ਅਤੇ ਸਾਬਕਾ ਸਰਪੰਚ ਚਮਕੌਰ ਦਾ ਹੈ ਸਾਰਾ ਹੱਥ ਜੀ।
ਠੀਕ ਹੈ।
ਪੂਰਾ ਖਰਚਾ ਚਮਕੌਰ ਕਰ ਰਿਹਾ ਜੀ।
ਯਾਨੀ ਕਿ ਜਿਹੜਾ ਘਰ ਬਰਬਾਦ ਕੀਤਾ ਤੁਹਾਡਾ, ਉਹਨਾਂ ਨੇ ਕੀਤਾ ਸਾਰਾ?
ਮੇਰਾ ਉਹਨੇ ਕੀਤਾ ਜੀ। ਹਾਂ ਜੀ,
ਠੀਕ ਹੈ।
ਘਰ ਬਰਬਾਦ ਕਰਤਾ ਜੀ ਮੇਰਾ, ਮੈਂ ਰੋਟੀ ਤੋਂ ਮੁਹਤਾਜ ਕਰਤਾ ਇਹਨਾਂ ਨੇ। ਹੁਣ ਮੈਂ
ਤੁਸੀਂ ਇੱਕ ਜ਼ਮੀਨ ਦੀ ਗੱਲ ਕਰ ਰਹੇ ਸੀ ਕਿ ਜ਼ਮੀਨ ਨੌ ਕਰਵਾਤੀ ਜਾਂ ਕੁਛ ਹੋਰ?
ਜ਼ਮੀਨ ਇਸ ਤਰ੍ਹਾਂ ਜੀ, ਪਹਿਲਾਂ ਇਹਨਾਂ ਨੇ ਮੈਨੂੰ ਨਸ਼ਾ ਖਵਾਉਂਦੇ ਰਹੇ ਇਹ, ਅਤੇ ਮੈਨੂੰ ਕੁਛ ਨਹੀਂ ਪਤਾ ਲੱਗਿਆ ਹੈਗਾ ਵੀ ਕਾਹਦਾ ਨਸ਼ਾ ਸੀ, ਕੀ ਹੈ ਸੀ ਉਹ।
ਅੱਛਾ।
ਅਤੇ ਮੈਨੂੰ ਇਹ ਨਾਭੇ ਕਿਤੇ ਲੈ ਗਏ ਹੋਣੇ, ਲੈ ਗਏ, ਲਿਜਾ ਕੇ ਉੱਥੋਂ ਮੇਰੇ ਤੋਂ 2.5 ਕਿੱਲੇ, ਮੇਰੇ ਕੋਲ 4 ਕਿੱਲੇ ਨੇ, 2.5 ਕਿੱਲੇ ਮੇਰੇ ਤੋਂ ਨਾਂ ਕਰਵਾ ਲਏ ਇਹਨਾਂ ਨੇ ਜੀ।
ਜੀ।
ਉਹਦੇ 'ਤੇ ਮੇਰੇ 'ਤੇ ਸਾਈਨ ਨਹੀਂ ਕਰਵਾਏ ਇਹਨਾਂ ਨੇ ਵੀ ਸਾਈਨ ਇਹ ਤੋਂ ਹੋਣੇ ਨਹੀਂ ਹੈਗੇ ਹੁਣ। ਇਹ ਮੇਰਾ ਅੰਗੂਠਾ ਹੀ ਲਗਵਾ ਲਿਆ, ਅੰਗੂਠਾ ਲਗਵਾ ਕੇ ਆਪਦੇ ਨਾਂ ਕਰਵਾ ਲਏ। ਫਿਰ ਜਦ ਬਾਅਦ ਦੇ ਵਿੱਚ ਗੱਲ ਚੱਲੀ, ਫਿਰ ਮੈਂ ਫੇਰ ਦਬ ਗਿਆ, ਮੈਂ ਕਿਹਾ ਜ਼ਮੀਨ ਜਾਊਗੀ ਬੇਟੇ ਦੀ, ਵੀ ਮੈਂ ਚੱਲ ਘਰੇ ਲਿਆਇਆ ਉਹਨਾਂ ਨੂੰ, ਇਹਨੂੰ ਮੈਂ ਘਰੇ ਲਿਆਂਦਾ ਜੀ ਫੇਰ ਮਿੰਨਤਾਂ ਨਾਲ।
ਜੀ।
ਇਹ ਕਹਿੰਦੀ ਮੈਂ 2 ਕਿੱਲੇ ਤੇਰੇ ਨਾਂ ਕਰਾ ਦੇਣੀ ਆ। ਮੈਂ ਕਿਹਾ ਮੇਰੇ ਨਾਂ ਕਰਾ। ਇਹਨੇ 2 ਕਿੱਲੇ ਕਰਾ ਤੇ ਵੀ ਕਹਿੰਦੇ ਵੀ ਕੇਸ ਲਵਾਂਗੇ ਵਾਪਸ ਸਾਰੇ। ਮੈਂ ਕਿਹਾ ਠੀਕ ਹੈ ਜੀ। ਇਹਨਾਂ ਨੇ ਫਿਰ ਕੇਸ ਕੋਈ ਵਾਪਸ ਲਿਆ ਨਹੀਂ ਹੈਗਾ ਜੀ, ਮੈਂ ਲੈ ਲਏ ਸੀ ਜੀ।
ਨਹੀਂ, ਕੇਸ ਇਹਨਾਂ ਨੇ ਕਿਹੜੇ ਕੀਤੇ ਹੋਏ ਸੀ?
ਇਹਨਾਂ ਨੇ ਕੇਸ ਮੇਰੇ 'ਤੇ ਹੀ ਕਰੇ ਹੋਏ ਤੇ ਵੀ ਮੈਨੂੰ ਕੁੱਟਦਾ ਮਾਰਦਾ ਜੀ।
ਅੱਛਾ।
ਹਾਂ ਜੀ।
ਠੀਕ ਹੈ।
ਮੈਂ ਕੁੱਟੀ ਨਹੀਂ ਮਾਰੀ।
ਉਲਟ ਤੁਹਾਡੇ ਤੇ ਕਰਤੇ ਵੀ?
ਉਲਟ ਮੇਰੇ ਤੇ ਜੀ।
ਠੀਕ ਹੈ।
ਮੇਰੇ ਤੇ ਕਰਤੇ ਉਲਟ। ਮੇਰੇ ਘਰੇ ਕੈਮਰੇ ਲੱਗੇ ਹੋਏ ਨੇ। ਮਹਾ ਜੇ ਮੈਂ ਮਾਰਦਾ ਸੀ, ਐਡਾ ਕਰਦਾ ਸੀ, 27 ਸਾਲ ਦੀ ਮੇਰੇ ਨਾਲ ਕਿਵੇਂ ਕੱਟ ਗਏ ਤੁਸੀਂ? ਜੇ ਮੈਨੂੰ ਇਹੀ ਧੋਖਾ ਹੀ ਦੇਣਾ ਸੀ ਤਾਂ ਪਹਿਲਾਂ ਉਮਰ 'ਚ ਦੇ ਦਿੰਦੇ, ਮੈਂ ਕਿਸੇ ਪਾਸੇ ਤਾਂ ਲੱਗਦਾ। ਉਸ ਟਾਈਮ 'ਤੇ ਪਹਿਲਾਂ ਮੇਰਾ ਇੱਕ ਭਰਾ ਹੁੰਦਾ ਸੀ, ਉਹ ਮਰ ਗਿਆ ਸੀ ਜੀ। ਉਹਦੀ ਘਰ ਵਾਲੀ ਸੀ, ਉਹ ਕਹਿ ਰਹੇ ਤੇ ਵੀ ਤੁਹਾਡੇ ਬਿਠਾਵਾਂਗੇ। ਇਹ ਕਹਿੰਦੀ ਵੀ ਮੈਂ ਮਰ ਜੂੰ। ਮੈਂ ਇਹਦੀ ਗੱਲ ਮੰਨੀ, ਮੈਂ ਕੁਛ ਨਹੀਂ ਕੀਤਾ ਹੈਗਾ ਜੀ।
ਠੀਕ ਹੈ।
ਹਾਂਜੀ, ਪਰ ਇਹਨਾਂ ਨੇ ਮੇਰੇ ਨਾਲ ਪੂਰਾ ਧੋਖਾ ਕਰਤਾ ਜੀ।
ਨਹੀਂ, ਹੁਣ ਤੁਸੀਂ ਕੋਈ ਕੰਪਲੇਂਟ ਕੀਤੀ, ਕੋਈ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਜਾ ਕੇ?
ਪ੍ਰਸ਼ਾਸਨ ਕੋਲੇ ਵੀ ਗਿਆ ਜੀ ਮੈਂ, ਡੀਐਸਪੀ ਕੋਲੇ ਵੀ ਗਿਆ ਜੀ।
ਜੀ।
ਗਾਲਾਂ ਗੂਲਾਂ ਕੱਢ ਕੇ ਮੋੜ ਦੇਣਾ ਜੀ। ਪਤਾ ਨਹੀਂ ਪੈਸੇ ਲਏ ਨੇ, ਪਤਾ ਨਹੀਂ ਲਏ, ਪਰ ਪੈਸੇ ਤੋਂ ਬਿਨਾਂ ਤਾਂ ਕੋਈ ਕਿਸੇ ਦੀ ਪੱਖ ਕਰਦਾ ਹੀ ਨਹੀਂ ਹੈ ਜੀ। ਮੈਂ ਤਾਂ ਸਿੱਧਾ ਜਾ ਕੇ ਕਹਿ ਦਿੰਦਾ ਵੀ ਮੇਰੇ ਕੋਲ ਪੈਸੇ ਨਹੀਂ ਹੈਗੇ ਭਾਈ, ਮੈਂ ਜੇ ਕਰਨਾ ਤਾਂ ਵੀ ਠੀਕ ਹੈ, ਨਹੀਂ ਕਰਨਾ ਤੁਸੀਂ ਤਾਂ ਵੀ ਠੀਕ ਹੈ।
ਨਹੀਂ, ਹੁਣ ਤੁਸੀਂ ਕੰਪਲੇਂਟ ਕਰਤੀ, ਕੋਈ ਕਾਰਵਾਈ ਹੋਈ ਆ ਜਾਂ ਨਹੀਂ ਹੋਈ?
ਹੁਣ ਪਰਚਾ ਦਾਖਲ ਹੋਇਆ ਜੀ ਇਹਨਾਂ 'ਤੇ।
ਅੱਛਾ।
ਇਹ 25 ਤਰੀਕ 12ਵੇਂ ਮਹੀਨੇ ਦੀ ਜੀ।
ਜੀ।
ਅਤੇ ਇਹ ਇੱਕ ਵਾਰ ਸਵੇਰੇ ਉਹਨੂੰ ਬੰਦੇ ਨੂੰ ਲੈ ਗਏ ਇਹ ਚੱਕ ਕੇ ਜੀ, ਅਤੇ ਦੁਪਹਿਰ ਨੂੰ ਉਹਨਾਂ ਨੇ ਛੱਡਤਾ ਜੀ ਇਹਨਾਂ ਨੇ। ਜੇ ਫਿਰ ਲੈ ਕੇ ਕਿਉਂ ਜਾਣਾ ਸੀ ਜੇ ਛੱਡਣਾ ਸੀ ਜੀ?
ਪਰਚਾ ਦਰਜ ਕਿੰਨੇ ਬੰਦਿਆਂ ਤੇ ਹੋਇਆ?
ਪੰਜ ਬੰਦਿਆਂ 'ਤੇ ਹੋਇਆ ਜੀ, ਤਿੰਨ ਜਾਂ ਚਾਰ ਜਨਾਨੀਆਂ ਨੇ ਜੀ, ਇੱਕ ਇਹ ਸਾਬਕਾ ਸਰਪੰਚ ਹੈ ਚਮਕੌਰ ਸਿੰਘ ਜੀ।
ਤੁਹਾਡੀ ਘਰ ਵਾਲੀ ਹੋ ਗਈ?
ਮੇਰੇ ਘਰ ਵਾਲੀ ਹੈ ਜੀ, ਉਹਦੀ ਸਹੇਲੀ ਇੱਕ ਕੁਲਵਿੰਦਰ ਕੌਰ ਹੈ, ਪਟਿਆਲੇ ਰਹਿੰਦੀ ਹੈ। ਇੱਕ ਪ੍ਰਵੀਨ ਕੌਰ ਆ, ਪਹਿਲਾਂ ਉਹ ਸਫਾਈ ਕਰਦੀ ਸੀ ਅਮਰ ਹਸਪਤਾਲ ਦੇ ਵਿੱਚ, ਜਿੱਥੇ ਇਹਨਾਂ ਦੇ ਮਤਲਬ ਮੇਲ ਹੋਏ ਨੇ ਅਮਰ ਹਸਪਤਾਲ ਦੇ ਵਿੱਚ ਹੋਏ ਨੇ ਜ਼ਿਆਦੇ। ਅਤੇ ਇੱਕ ਮਨਦੀਪ ਕੌਰ ਹੈ, ਉਹ ਬਹੋਪੀਰ ਪਿੰਡ ਦੀ ਨੂੰਹ ਹੈ ਜੀ। ਹਾਂਜੀ।
ਅੱਛਾ, ਤੁਸੀਂ ਰਿਕਾਰਡਿੰਗਾਂ ਦੇ ਆਧਾਰ ਤੇ ਪਰਚਾ ਕਰਾਇਆ, ਰਿਕਾਰਡਿੰਗਾਂ ਤੁਸੀਂ ਸੁਣੀਆਂ ਸਾਰੀਆਂ?
ਹਾਂ, ਰਿਕਾਰਡਿੰਗਾਂ ਮੈਂ ਸੁਣੀਆਂ ਸਾਰੀਆਂ। ਮੈਂ ਜੇ ਕਿਤੇ ਮੇਰੇ ਤੋਂ ਪ੍ਰੂਫ ਮੰਗੂ ਤਾਂ ਮੈਂ ਜਾ ਕੇ ਪ੍ਰੂਫ ਦੇਵਾਂਗਾ ਜੀ।
ਅੱਛਾ, ਪੁਲਿਸ ਨੂੰ ਵੀ ਤੁਸੀਂ ਰਿਕਾਰਡਿੰਗਾਂ ਸੁਣਾਈਆਂ ਨੇ ਸਾਰੀਆਂ?
ਹਾਂ ਜੀ, ਮੈਂ ਸੁਣਾਈਆਂ ਨੇ ਜੀ।
ਠੀਕ ਹੈ।
ਉਹ ਕਹਿੰਦੇ ਇਹ ਤਾਂ ਕੋਈ ਉਹ ਨਹੀਂ।
ਨਹੀਂ ਤੇ ਬਾਕੀ ਉਹ ਰਿਕਾਰਡਿੰਗਾਂ ਦੇ ਵਿੱਚ ਕੀ ਗੱਲ ਚੱਲਦੀ ਸੀ, ਕੀ ਪਲਾਨ ਚੱਲਦਾ ਸੀ ਜਦੋਂ ਸਾਰਾ ਖੁਲਾਸਾ ਹੋਇਆ, ਰਿਕਾਰਡਿੰਗਾਂ ਲਾਈਆਂ, ਤੁਸੀਂ ਸੁਣਿਆ ਸਾਰਾ?
ਬਸ ਇਹਨਾਂ ਦਾ ਮੇਨ ਮਕਸਦ ਇਹੀ ਹੁੰਦਾ ਸੀ ਵੀ ਇਹਨੂੰ ਦਵਾਈ ਖਵਾਓ, ਤੂੰ ਜਾ ਕੇ ਚਮਕੌਰ ਦਵਾਈ ਲੈ ਕੇ ਆ ਉੱਥੋਂ ਹਸਪਤਾਲ 'ਚੋਂ, ਤੈਨੂੰ ਉਹ ਮੁੰਡਾ, ਉਹਦਾ ਮੁੰਡਾ ਲੱਗਾ ਜੀ ਉੱਥੇ, ਪਤਾ ਨਹੀਂ ਭਾਈ ਸੀ, ਵੀ ਉਹ ਲਿਆ ਕੇ ਦੇਊਗਾ, ਵੀ ਫਿਰ ਆਪਾਂ ਇਹਨੂੰ ਦੇਵਾਂਗੇ ਜਾਣੀ ਕਿ। ਅਤੇ ਮੈਨੂੰ ਦਿੰਦੇ ਤੇ ਇਹ ਫਿਰ ਇੱਕ ਰਿਕਾਰਡਿੰਗ ਦੇ ਵਿੱਚ ਇਹ ਵੀ ਹੈ ਜੀ ਵੀ ਦਵਾਈ ਤਾਂ ਲਿਆਂਦੀ, ਇਹ ਦਵਾਈ ਨਾਲ ਤਾਂ ਕੁਛ ਹੋਇਆ ਹੀ ਨਹੀਂ ਹੈਗਾ ਉਹਨੂੰ। ਫਿਰ ਇਹਦੀ ਸਹੇਲੀ ਦਵਾਈ ਦੇ ਕੇ ਗਈ ਆਪ ਇੱਥੇ ਆ ਕੇ, ਅਤੇ ਉਹਦੇ ਨਾਲ ਫਿਰ ਮੈਨੂੰ ਲੈਟਰੀਆਂ ਵਗੈਰਾ ਲੱਗੀਆਂ ਰਹਿੰਦੀਆਂ ਸੀ ਜੀ। ਮੇਰੀ ਬੁਰੀ ਹਾਲਤ ਕਰਤੀ, ਜਾਣੀ ਮੇਰਾ ਲੀਵਰ ਵੀ ਖਰਾਬ ਕਰਤਾ ਜੀ ਇਹਨਾਂ ਨੇ।
ਫੌਜੀ ਸਾਹਿਬ ਜੀ, ਰਿਸ਼ਤੇ ਤਾਰ-ਤਾਰ ਹੋ ਗਏ, ਕਿਵੇਂ ਦੇਖਦੇ ਹੋ ਤੁਸੀਂ ਰਿਸ਼ਤਾ ਪਤੀ ਪਤਨੀ ਦਾ ਕਿੰਨਾ ਗੂੜਾ ਰਿਸ਼ਤਾ ਹੁੰਦਾ ਸੀ?
ਕੋਈ ਇਤਬਾਰ ਨਾ ਕਰੇ ਜੀ ਕਿਸੇ ਜਨਾਨੀ ਤੇ ਤਾਂ ਬਿਲਕੁਲ ਨਹੀਂ।
ਮੈਂ ਮੇਰੇ ਬੱਚੇ ਦਾ ਮਾਰਾ ਬੈਠਾ, ਨਹੀਂ ਤਾਂ ਮੈਂ ਖੁਦਕੁਸ਼ੀ ਕਰ ਲੈਂਦਾ ਹੁਣ।
ਅੱਛਾ, ਨਾ ਨਾ ਯਾਰ, ਦਿਲ ਕੈੜਾ ਰੱਖੋ। ਯਾਨੀ ਕਿ ਹਾਲਾਤ ਬਹੁਤ ਮਾੜੇ ਹੋ ਗਏ।
ਹਾਂ ਜੀ, ਜਿਹਦੇ ਘਰੇ ਰੋਟੀ ਨਹੀਂ ਬਣਦੀ ਜੀ, ਉਹ ਕੀ ਬੰਦਾ ਕਰੂਗਾ ਜੀ, ਉਹ ਦੱਸੋ ਮੈਨੂੰ ਤੁਸੀਂ।
ਯਾਨੀ ਕਿ ਕੁਝ ਨਹੀਂ ਦੇਖਿਆ, ਕੋਈ ਆਪਣੇ ਬੱਚੇ ਨਹੀਂ ਦੇਖੇ, ਕੋਈ ਆਪਣਾ ਘਰ ਵਾਲਾ ਨਹੀਂ ਦੇਖਿਆ ਤੁਹਾਡੀ ਪਤਨੀ ਨੇ?
ਨਾ ਜੀ ਨਾ। ਮੇਰੀ ਬੇਟੀ ਜਦੋਂ ਬਾਹਰੋਂ ਆਈ ਹੈ, ਉਹ ਕੋਈ ਸਮਾਨ ਲਈ ਇਹਦੇ ਵਾਸਤੇ, ਕੋਈ ਮੇਰਾ ਖਿਆਲ 70-80 ਹਜ਼ਾਰ ਦਾ ਹੋਊਗਾ ਜੀ, ਬੈਗ ਬੂਗ, ਪਤਾ ਨਹੀਂ ਹੋਰ ਕੀ, ਪਰਸ ਪੁਰਸ। ਉਦੋਂ ਵੀ ਉਹਦੇ ਨਾਲ ਵੀ ਇਹ ਲੜ ਪਈ।
ਅੱਛਾ।
ਉਹ ਇੱਥੋਂ ਰੋਂਦੀ ਗਈ ਹੈ ਵਿਚਾਰੀ।
ਓਕੇ।
ਸਾਡੇ ਨਾਲ ਤਾਂ ਬਣੀ ਨਹੀਂ ਮੇਰੀ ਕੁੜੀ ਨਾਲ ਤਾਂ ਇਹਨਾਂ ਦੀ।
ਓਕੇ, ਹੁਣ ਕੋਈ ਬੱਚਿਆਂ ਦਾ ਮੋਹ ਨਹੀਂ, ਕੋਈ ਤੁਹਾਡਾ ਮੋਹ ਨਹੀਂ?
ਕੋਈ ਮੋਹ ਨਹੀਂ ਜੀ। ਵੀ ਕਮ ਸੇ ਕਮ ਫੋਨ ਨੰਬਰ ਤਾਂ ਇਹਨੂੰ ਦੇ ਦਿੰਦੀ, ਮੇਰੇ ਮੁੰਡੇ ਨੂੰ ਤਾਂ ਦੇ ਦਿੰਦੀ। ਮੈਨੂੰ ਚੱਲ ਨਹੀਂ ਦਿੰਦੀ, ਮੈਂ ਤਾਂ ਨਹੀਂ ਗੱਲ ਕਰਦਾ, ਕੋਈ ਨਹੀਂ ਕਰਨੀ, ਕੋਈ ਗੱਲ ਨਹੀਂ, ਚੱਲ।
ਹੁਣ ਕੋਈ ਕੰਟੈਕਟ ਨੰਬਰ ਨਹੀਂ ਤੁਹਾਡਾ 2-2.5 ਸਾਲ ਤੋਂ ਕੋਈ ਨੰਬਰ ਨਹੀਂ ਤੁਹਾਡੇ ਕੋਲ?
ਨਾ, ਕੋਈ ਨੰਬਰ ਨਹੀਂ ਹੈਗਾ ਜੀ। ਨੰਬਰ ਉਹ ਚਮਕੌਰ ਕੋਲੇ ਹੀ ਨੰਬਰ ਹੈ ਜੀ। ਹੁਣ ਪੁਲਿਸ ਉਹ ਤੋਂ ਲਵੇ ਨਾ ਲਵੇ, ਨਹੀਂ ਤਾਂ ਚਮਕੌਰ ਨੂੰ ਮੇਰੇ ਕੋਲੇ ਛੱਡਣ ਇੱਕ ਕਮਰੇ 'ਚ ਜੀ, ਤੇ ਮੈਂ ਉਹ ਤੋਂ 5 ਮਿੰਟ ਸਾਰਿਆਂ ਦੇ ਨਾਂ ਗਲਵਾ ਲੂੰਗਾ ਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ, ਕੀ ਕਾਰਵਾਈ ਚਾਹੁੰਦੇ ਹੋ?
ਮੈਂ ਸਰ ਪਹਿਲਾਂ ਤਾਂ ਚਾਹੁੰਦਾ ਜਿਹੜਾ ਪਰਚਾ ਹੋਇਆ ਹੈ, ਇਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ। 8 ਦਿਨ ਹੋ ਗਏ ਅੱਜ ਪਰਚਾ ਹੋਏ ਨੂੰ ਜੀ। ਮੈਂ ਹਸਪਤਾਲ 'ਚ ਸੀ ਜੀ, ਤੇ ਮੈਂ ਇਹ ਮੰਗ ਕਰਦਾ ਵੀ ਇਹਨਾਂ ਦਾ ਗ੍ਰਿਫਤਾਰੀ ਕੀਤੀ ਜਾਵੇ, ਜਲਦੀ ਜਲਦ ਫੜੇ ਜਾਣ ਤੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਵੇ। ਕਿਸੇ ਹੋਰ ਬੰਦੇ ਨਾਲ ਇਹ ਘਟਨਾ ਨਾ ਵਾਪਰੇ ਜੀ। ਕਿਸੇ ਬੰਦੇ ਨੂੰ ਹੋਰ ਨੂੰ ਕੰਨ ਹੋਣਗੇ, ਅਗਲਾ ਕਹੂ ਨਾ ਇਹ ਕੰਮ ਨਹੀਂ ਕਰਨਾ ਆਪਾਂ ਨੇ, ਤੇ ਠੀਕ ਰਹੇਗਾ। ਮੈਂ ਹੋਰ ਵੀ ਕਹਿ ਰਿਹਾ ਜੀ, ਮੇਰੇ ਕੇਸ ਵੀ ਕੀਤੇ ਨੇ, ਤਿੰਨ ਚਾਰ ਕੇਸ ਵੀ ਚੱਲਦੇ ਨੇ ਜੀ, ਵੀ ਜੇ ਇਹਨੇ ਨਿਬੇੜਨਾ ਹੀ ਹੈ ਜੀ। ਮੇਰਾ 50,000 ਰੁਪਈਆ ਸੀ ਜੀ, 15 ਤੋਲੇ ਸੋਨੇ ਦੇ ਨੇ ਜੀ, ਤੇ ਇੱਕ ਮੈਨੂੰ ਤਲਾਕ ਜੀ।
ਨਹੀਂ, ਜਦੋਂ ਇਹ ਘਰ ਤੋਂ ਗਈ ਆ, ਬਿਨਾਂ ਪੁੱਛੇ ਚਲੀ ਗਈ, ਤੁਹਾਨੂੰ ਪਤਾ ਨਹੀਂ ਲੱਗਿਆ?
ਮੈਨੂੰ ਨਹੀਂ ਪਤਾ ਜੀ। ਮੈਂ ਸੀ ਤਾਂ ਨਾ ਮੇਰਾ ਬੇਟਾ ਸੀ ਘਰੇ ਜੀ, ਨਾ ਮੈਂ ਸੀ ਘਰੇ ਜੀ।
ਜੀ।
ਇਹ ਤਾਂ ਸਾਰਾ ਕੁਛ ਲੈ ਕੇ ਆਪਦਾ ਭੱਜ ਗਈ। ਇਹਨੂੰ ਕੁਛ ਨਹੀਂ ਸੁੱਝਿਆ ਹੈ ਕਿ ਕੀ ਹੈ ਕਿਤੇ ਕੀ ਨਹੀਂ। ਫੋਨ ਵੀ ਕਹਿੰਦੀ ਮੇਰਾ ਤਾਂ ਫੋਨ ਗੁੰਮ ਹੋ ਗਿਆ, ਐਂ ਹੋ ਗਿਆ ਫਲਾਣਾ, ਮਤਲਬ ਬਹਾਨੇ ਲਾਉਣ ਵਾਲੀ ਗੱਲ ਹੈ ਜੀ।
ਠੀਕ ਹੈ।
ਮੈਨੂੰ ਤਾਂ ਨਸ਼ੇ ਦੇ ਵਿੱਚ ਇੰਨਾ ਟੁੰਨ ਰੱਖਦੇ ਸੀ ਇਹ, ਮੈਨੂੰ ਤਾਂ ਪਤਾ ਹੀ ਕੱਖ ਨਹੀਂ ਹੈਗਾ। ਮੈਂ ਤਾਂ ਮਹੀਨੇ ਦੇ ਵਿੱਚ 2 ਜਾਂ 3 ਵਾਰ ਹਸਪਤਾਲ ਜਾਂਦਾ ਹੀ ਜਾਂਦਾ ਜੀ, ਉੱਥੋਂ ਮੇਰਾ ਇਲਾਜ ਹੁੰਦਾ ਸੀ।
ਜੀ।
ਮੈਂ ਫਿਰ ਜਦੋਂ ਘਰੇ ਆ ਜਾਂਦਾ ਸੀ, ਫੇਰ ਉਹੀ ਹਾਲ, ਥੋੜ੍ਹੇ ਦਿਨਾਂ ਬਾਅਦ ਫੇਰ ਉਹੀ ਹਾਲ।
ਠੀਕ ਹੈ।
ਮੈਨੂੰ ਕੁਛ ਪਤਾ ਨਹੀਂ ਲੱਗਦਾ ਸੀ। ਇਹਨਾਂ ਨੇ ਮੇਰੇ ਨਾਲ ਬਹੁਤ ਜ਼ਿਆਦਾ ਧੋਖਾ ਕੀਤਾ ਜੀ, ਕਿਸੇ ਨਾਲ ਨਾ ਹੋਵੇ ਜੀ ਇਸ ਤਰ੍ਹਾਂ।
ਬਿਲਕੁਲ ਜੀ। ਸੋ ਹਲਕਾ ਨਾਭਾ ਦਾ ਪਿੰਡ ਗੁਣੀਕੇ, ਜਿੱਥੇ ਸਾਬਕਾ ਫੌਜੀ ਨਾਲ ਧੋਖਾ ਧੜੀ ਹੋਈ ਆ। ਗੱਲਬਾਤ ਦੱਸੀ ਆ, ਹੱਡਬੀਤੀ ਦੱਸੀ ਆ ਕਿ ਮੇਰੇ ਦੋਸਤ ਅਤੇ ਮੇਰੀ ਘਰਵਾਲੀ ਨੇ ਕੋਈ ਬੱਚਿਆਂ ਦਾ ਮੋਹ ਨਹੀਂ, ਕੋਈ ਮੇਰਾ ਮੋਹ ਨਹੀਂ, ਕਿ ਮੇਰੇ ਨਾਲ ਬੇਵਫਾਈ ਕੀਤੀ ਆ ਤੇ ਵੱਡੀ ਧੋਖਾ ਧੜੀ ਹੋਈ ਆ, ਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਨੇ ਕਿ ਪਰਚੇ ਦਰਜ ਹੋ ਚੁੱਕੇ ਨੇ, ਜਿਹੜੇ ਵੀ ਇਨਵੋਲਵ ਸੀ, ਰਿਕਾਰਡਿੰਗਾਂ ਦਾ ਪ੍ਰੂਫ ਸਾਨੂੰ ਮਿਲਿਆ, ਅਤੇ ਲਗਾਤਾਰ ਕਹਿ ਰਹੇ ਨੇ ਕਿ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਉਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਆ।
ਮੈਂ ਏਐਸਆਈ ਗੁਰਮੀਤ ਸਿੰਘ, ਇੰਚਾਰਜ ਚੌਕੀ ਸੀਟਾਂ ਵਾਲੇ ਤੈਨਾਤ ਹਾਂ। ਗੁਰਮੇਲ ਸਿੰਘ ਫੌਜੀ ਨੇ ਇੱਕ ਦਰਖਾਸਤ ਦਿੱਤੀ ਸੀ ਐਸਐਸਪੀ ਸਾਹਿਬ ਦੇ, ਉਹਦੇ ਮੁਤਾਲਕ ਇਨਕੁਆਰੀ ਤੇ ਮੁਕੱਦਮਾ ਦਰਜ ਹੋਇਆ ਹੈ। ਇੱਕ ਗੁਣੀ ਕੇ ਪਿੰਡ ਦਾ ਸਰਪੰਚ ਹੈ ਚਮਕੌਰ ਸਿੰਘ ਤੇ ਚਾਰ ਚਾਰ ਜਨਾਨੀਆਂ ਨੇ, ਪੰਜ ਬੰਦਿਆਂ ਦੇ ਖਿਲਾਫ ਹੋਇਆ। 406, 420 ਦੇ ਖਿਲਾਫ ਦਰਜ ਹੋਇਆ ਜੀ। ਗ੍ਰਿਫਤਾਰੀ ਕੋਈ ਨਹੀਂ ਰਹਿੰਦੀ, ਗ੍ਰਿਫਤਾਰੀ ਕਰਨ ਵਾਸਤੇ ਲੱਗੇ ਹੋਏ ਆਂਗੇ। ਇਨਵੈਸਟੀਗੇਸ਼ਨ ਚੱਲਦੀ ਹੈ, ਜਲਦੀ ਤੋਂ ਜਲਦੀ ਗ੍ਰਿਫਤਾਰ ਕਰਨਾ।